ਲਓ ਜੀ, ਚੱਲੇ ਚਲੋ ਠੀਕ ਹੈ ਜੀ, ਹਨਾ ਕੋਈ ਨਾ ਕਰਨਾ।
ਬਾਘਾ ਬਾਰਡਰ ਸਾਈਕਲਾਂ ਤੇ ਚਲੇ ਗਏ ਤੇ ਗਏ ਇਜਾਜ਼ਤ ਨਹੀਂ ਗਾ ਹੋਈ ਬਾਰਡਰ ਟੱਪਣ ਨੂੰ।
ਅੱਛਾ ਜੀ।
ਸਾਈਕਲਾਂ ਤੇ ਉੱਥੇ ਚਲੇ ਗਏ ਜਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅਸੀਂ ਵੀ ਅੱਜ ਪਹਿਲਾ ਬਲੌਗ ਬਣਾ ਕੇ ਪਾਉਣ ਲੱਗੇ ਸੀਗੇ ਤੇ ਦੱਸਿਓ ਕਿਵੇਂ ਲੱਗਾ। ਤੇ ਭਰਾਵਾਂ ਨੂੰ ਚੱਲੇ ਸੀਗੇ ਨਨਕਾਣਾ ਸਾਹਿਬ ਚੜਾਉਣ ਪਾਕਿਸਤਾਨ, ਤੇ ਧੁੰਦ ਵੀ ਬਹੁਤ ਜ਼ਿਆਦਾ ਆ। ਕੱਲ੍ਹ ਪਈ ਆ ਜਿਹੜੀ ਪਹਿਲੀ ਧੁੰਦ ਪਈ ਆ, ਤੇ ਅੱਜ ਦੂਜਾ ਦਿਨ ਆ, ਤੇ ਪਹਿਲੇ ਦਿਨ ਅਸੀਂ ਟਾਈਮ ਨਾਲ ਅੱਜ ਉੱਠੇ ਆ। ਤੇ ਭਰਾਵਾਂ ਨੂੰ ਚੱਲੇ ਸੀਗੇ ਨਨਕਾਣਾ ਸਾਹਿਬ ਚੜਾਉਣ, ਭਰਾ ਚੱਲੇ ਸੀਗੇ ਦਰਸ਼ਨ ਕਰਨ ਪੁਰਾਣੇ ਪੰਜਾਬ ਆਪਣੇ। ਤੇ ਚਲੋ ਉਹ ਤਾਂ ਹਨਾ ਵੀ ਪੰਜਾਬ ਤੇ ਪਾਕਿਸਤਾਨ ਹੈਗੀ ਤਾਂ ਇੱਕ ਹੀ ਚੀਜ਼ ਆ, ਇਹ ਤਾਂ ਹੁਣ ਚਲੋ ਅੱਡੋ ਅੱਡੀ ਵੰਡੀਆਂ ਪੈ ਗਈਆਂ ਵੀ ਆਪਣਾ ਐਂਟਰੀ ਲੈਣੀ ਪੈਂਦੀ ਹੈ ਚਾਹੇ ਵੀਜ਼ਾ ਲੈਣਾ ਪੈਂਦਾ ਵਾ। ਤੇ ਆਜੋ ਨਾਲ ਦੀ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਧੁੰਦ ਵੀ ਬਹੁਤ ਜ਼ਿਆਦਾ ਆ। ਆਪਾਂ ਹੋ ਚੁੱਕੇ ਹਾਂ ਜੀ ਰੈਡੀ, ਟਾਈਮ ਹੋ ਚੁੱਕਿਆ ਜੀ ਛੇ ਵੱਜ ਕੇ ਬਾਰਾਂ ਮਿੰਟ, ਤੇ ਕਰਾਂਗੇ ਗੱਲਾਂ ਬਾਤਾਂ ਭਰਾਵਾਂ ਦੇ ਨਾਲ ਦੀ ਨਾਲ। ਤੇ ਆਪਣਾ ਬਲੌਗ ਵੀ ਭਰਾ ਸ਼ੇਅਰ ਕਰ ਦਿਆ ਕਰੋ, ਜਿਹੜੀਆਂ ਕੰਮ ਦੀਆਂ ਚੀਜ਼ਾਂ ਪਾਉਂਦੇ ਹੁੰਦੇ ਉਹਦਾ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਹਮੇਸ਼ਾ ਇਹ ਚੀਜ਼ਾਂ ਨਾ ਲੱਭਦੇ ਰਿਹਾ ਕਰੀਏ ਹਾਸੇ ਮਜ਼ਾਕ ਵਾਲੀਆਂ ਹਨਾ, ਤੇ ਜਾਂ ਉਹਦੇ ਕਹਿਣ ਨੂੰ ਵੀ ਗਾਣਿਆਂ ਗੂਣਿਆਂ ਵਾਲੀਆਂ, ਇੱਦਾਂ ਦੀਆਂ ਚੀਜ਼ਾਂ ਤਾਂ ਆਉਂਦੀਆਂ ਨਹੀਂ ਆਪਾਂ ਨੂੰ। ਜਿੰਨਾ ਕੁ ਕੁਛ ਬੋਲਣਾ ਹੁੰਦਾ ਉਨਾ ਕੁ ਕੁਛ ਬੋਲ ਕੇ ਪਾ ਦਈਦਾ ਵਾ। ਕੋਈ ਚੰਗੀਆਂ ਚੀਜ਼ਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਭਰਾ, ਬਾਕੀਆਂ ਨੂੰ ਆਪਾਂ ਕੁਛ ਕਹਿੰਦੇ ਨਹੀਂ। ਆਜੋ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ। ਸੁਬਾਹ ਦਾ ਟਾਈਮ, ਇੱਧਰ ਮਾਵਾਂ ਭੈਣਾਂ ਮਾਰੀਆਂ ਦੀਆਂ ਬੌਂਕਰਾਂ, ਤੇ ਡੈਰੀ ਵੀ ਖੁੱਲ੍ਹ ਚੁੱਕੀ ਆ। ਲਓ ਜੀ, ਅਸੀਂ ਘਰੋਂ ਤੁਰ ਪਏ ਸੀਗੇ ਤੇ ਭਰਾਵਾਂ ਨੂੰ ਚੱਲੇ ਸੀਗੇ ਚੜਾਉਣ। ਕਿੱਦਾਂ ਦਾ ਫੀਲ ਹੋ ਰਿਹਾ ਬਈ?
ਬਹੁਤ ਵਧੀਆ ਵੀਰੇ।
ਵਧੀਆ ਵਧੀਆ।
ਠੀਕ ਆ। ਤੇ ਅੱਗੇ ਦਾ ਹਨਾ ਦੇਖ ਲਓ ਕਰਾਂ ਦੀ ਕਿੱਥੇ ਹੁਣ ਐਂਟਰੀ ਲੈਣੀ ਪੈਂਦੀ ਹੈ ਨਾ ਆਪਾਂ ਨੂੰ, ਤੇ ਕਿੱਥੇ ਦਾ ਜੇ ਪੰਜਾਬ ਤੇ ਪਾਕਿਸਤਾਨ ਇਕੱਠਾ ਹੁੰਦਾ ਜਿਵੇਂ ਮਰਜ਼ੀ ਆ ਜਾ ਜਾਂਦੇ ਹਨਾ, ਤੇ ਹੁਣ ਕਿਤੇ ਕਿਤੇ ਜਾਣਾ ਪੈਂਦਾ ਵਾ, ਕਿੱਥੇ ਟਰਾਲੀਆਂ ਲੈ ਕੇ ਚਲਾ ਜਾਇਆ ਚਲੇ ਜਾਇਆ ਕਰਨਾ ਸੀ ਆਪਾਂ ਹਨਾ।
ਚੜ੍ਹਦੀ ਕਲਾ। ਹਾਂ, ਕਿਤੇ ਕਿਤੇ ਸਹੀ ਗੱਲ। ਹਾਂ,
ਤੇ ਚਲੋ ਕੋਈ ਨਾ, ਆਪਾਂ ਵੀ ਦਰਸ਼ਨ ਮੇਲੇ ਕਰਕੇ ਆਵਾਂਗੇ ਕਿਤੇ। ਤੇ ਭਰਾ ਚੱਲੇ ਸੀਗੇ ਦਰਸ਼ਨ ਕਰਨ।
ਬਾਘਾ ਬਾਰਡਰ ਸਾਈਕਲਾਂ ਤੇ ਚਲੇ ਗਏ ਤੇ ਗਏ ਇਜਾਜ਼ਤ ਨਹੀਂ ਗਾ ਹੋਈ ਬਾਰਡਰ ਟੱਪਣ ਨੂੰ।
ਅੱਛਾ ਜੀ।
ਸਾਈਕਲਾਂ ਤੇ ਉੱਥੇ ਚਲੇ ਗਏ ਜਣੀ।
ਅੱਛਾ, ਸਾਈਕਲਾਂ ਤੇ ਗਏ ਚਲੇ ਸੀਗੇ।
ਸਾਈਕਲਾਂ ਤੇ ਤੇ ਸਲਾਮੀ ਦਿੰਦਿਆਂ ਨੂੰ ਵੇਖ ਕੇ ਸਾਰਾ ਕੁਛ ਕਰਕੇ ਤੇ ਅਕਸਰ ਵਾਪਸ ਮੁੜਨਾ ਪੈ ਗਿਆ ਉੱਥੋਂ।
ਦੇਖੋ ਯਾਰ ਹਨਾ ਕੀ ਅੱਜ। ਹਾਂ, ਚਲੋ ਕੋਈ ਗੱਲ ਨਹੀਂ, ਹੁਣ ਤੁਹਾਡੇ ਅੱਜ ਦੇ ਟਾਈਮ ਦੇ ਵਿੱਚ ਹਨਾ ਲਿਖਿਆ ਸੀਗਾ ਤੁਹਾਡੇ ਕਰਮਾਂ ਦੇ ਵਿੱਚ, ਹਾਂ ਤੇ ਚੱਲੇ ਆ ਤੁਸੀਂ।
ਕਰਮਾਂ 'ਚ ਸਹੀ ਆ।
ਤੇ ਧੁੰਦ ਵੀ ਬਹੁਤ ਜ਼ਿਆਦੇ ਆ ਕਹਿੰਦੇ।
ਹਾਂ ਹਾਂ
ਤੇ ਆਜੋ ਆਪਾਂ ਗੱਲਾਂ ਬਾਤਾਂ ਨਾਲ ਦੀ ਨਾਲ ਗਾਂਹ ਕਰਾਂਗੇ ਫੇਰ ਜਿੱਥੇ ਪਹੁੰਚ ਗਏ ਆਪਾਂ।
ਹਾਂ
ਲਓ ਜੀ, ਠੰਡ ਬਹੁਤ ਆ ਤੇ ਚਾਹ ਦਾ ਟਾਈਮ ਹੋ ਗਿਆ, ਲੱਗਿਆ ਚਾਹ ਪੀਣ ਮੁੰਡੇ, ਨਾਲ ਛਕਣ ਲੱਗਿਆ ਪ੍ਰਸ਼ਾਦਾ।
ਹਾਂ ਨਾਲ ਪ੍ਰਸ਼ਾਦੇ।
ਤੇ ਬਾਕੀ ਹੁਣ ਇਹ ਉੱਥੇ ਜਾ ਕੇ ਪਾਕਿਸਤਾਨ ਜਾ ਕੇ ਪੀਣਗੇ ਚਾਹ ਤੇ ਰੋਟੀ ਉੱਥੇ ਚੱਲੂਗੀ ਹਨਾ ਬਈ।
ਸਹੀ ਗੱਲ ਆ ਬਈ, ਬਿਲਕੁਲ।
ਹਾਂ, ਨਾਲ ਪ੍ਰਸ਼ਾਦਾ ਚੱਲ ਰਿਹਾ ਵਾ। ਤੇ ਇੱਧਰ ਦੋ ਸਿੰਘ ਚੱਲੇ ਆ ਪੁਰਾਣੇ ਪੰਜਾਬ ਚੱਲੇ ਆ।
ਪੁਰਾਣੇ ਪੰਜਾਬ।
ਹੂੰ।
ਲਹਿੰਦੇ ਪੰਜਾਬ।
ਲਹਿੰਦੇ ਪੰਜਾਬ।
ਜੰਮਣ ਭੋਏ ਵੇਖਣਾ ਉਹਦੀ।
ਹਾਂ, ਕਿਹੜਾ ਪਿੰਡ ਦੱਸਿਆ ਇੱਥੇ ਤੁਸੀਂ, ਕਿਹੜਾ ਸੀਗਾ ਜਿੱਥੇ ਰਹਿੰਦੇ ਸੀ?
ਜੋਧੂ ਧੀਰ।
ਉੱਥੇ ਜਿਹੜਾ ਪਿੰਡ ਸੀਗਾ ਤੁਹਾਡਾ?
ਸਾਡਾ ਪੁਰਾਣਾ ਪਿੰਡ ਪਾਕਿਸਤਾਨ 'ਚ।
ਠੀਕ ਹੈ, ਕਿਹੜਾ ਦੱਸੇਗਾ ਦੁਬਾਰਾ ਫੇਰ ਦੱਸ ਦੇ।
ਜੋਧੂ ਧੀਰ।
ਠੀਕ ਆ, ਉਹ ਨਾਮ ਵੀ ਔਖਾ ਜਿਹਾ ਹੀ ਆ। ਜਾ ਕੇ ਆਏਗਾ ਪਿੰਡ ਆਪਣੇ? ਜੇ ਤਾਂ ਨੇੜੇ, ਜੇ ਤਾਂ ਨੇੜੇ ਹੋਇਆ ਹਨਾ ਫਿਰ ਤਾਂ ਜਾ ਕੇ ਆਊਗਾ।
ਦੇਖਾਂ, ਜੇ ਨੇੜੇ ਹੋਇਆ ਫਿਰ ਤਾਂ ਜ਼ਰੂਰ ਜਾ ਕੇ ਆਵਾਂਗੇ।
ਬਸ ਠੀਕ ਆ,
ਹਾਂ, ਜੇ ਦੂਰ ਹੋਇਆ ਫਿਰ ਤਾਂ ਹੁਣ ਕੀ ਕਹਿਣਾ।
ਬਾ ਅਗਲੀ ਗੱਲਬਾਤ ਕਰਦੇ ਆ ਫਿਰ ਉੱਥੇ ਪਹੁੰਚ ਕੇ। ਠੀਕ ਹੈ ਜੀ, ਮਿਲਦੇ ਆ ਗਾਂਹ ਜਾ ਕੇ, ਅੱਗੇ ਜਾ ਕੇ।
ਉਹ ਗੋਲਡਨ ਗੇਟ ਵਿਖਾ ਦੇ।
ਹੂੰ, ਲਓ ਜੀ, ਅੰਮ੍ਰਿਤਸਰ ਪਹੁੰਚ ਚੁੱਕੇ ਆ ਜੀ। ਆਹ ਬੰਦਿਆਂ ਨੂੰ ਦਿਖਾਉਣਾ ਜ਼ਰੂਰੀ ਆ। ਚੱਲੇ ਆ ਜੀ ਦਰਸ਼ਨ ਕਰਨ ਬਾਬੇ ਨਾਨਕ ਦੀ ਧਰਤੀ ਤੇ।
ਆਇਆ ਤੂੰ ਰਾਜਾ ਕਰਨਾ ਮਾੜਾ ਜੋਧੂ ਧੀਰ।
ਲਓ ਜੀ, ਇੱਧਰ ਗੁਰੂਆਂ ਪੀਰਾਂ ਦੀ ਧਰਤੀ ਤੇ ਪਹੁੰਚ ਚੁੱਕੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੇ।
ਇਹਦਾ ਤੈਨੂੰ ਨਾਂ ਚੇਤੇ ਕਰਾਉਣਾ ਪੈਣਾ ਪਹਿਲਾਂ।
ਲਓ ਜੀ, ਸੰਗਤ ਚੱਲੀ ਆ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ, ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਬਾਰਡਰ ਤੇ। ਲਾਹੌਰ ਹੈਗਾ ਜੀ ਇੱਥੋਂ ਤੇਈ ਕਿਲੋਮੀਟਰ। ਜੇ ਕਿਤੇ ਉਹਦੇ ਕਹਿਣੋਂ ਗੱਡੀਆਂ, ਟਰੈਕਟਰ, ਟਰਾਲੀ ਤੇ ਜਾਨ ਦੇ ਦੇਣ ਹਨਾ। ਆਹ ਮੌਕੇ ਖੁੱਲ੍ਹਾ ਚਾਹੀਦਾ ਯਾਰ ਬਾਰਡਰ ਵੀ। ਕੱਲ੍ਹ ਨੂੰ ਗੁਰਪੁਰਬ ਹੈਗਾ ਵਾ ਤੇ ਸੰਗਤ ਸਾਰੀ ਤਿਆਰ ਖੜੀ ਹੈ ਜਾਣ ਵਾਸਤੇ। ਇੱਧਰ ਭਰਾ ਆਏ ਹੋਏ ਆ, ਅਸੀਂ ਚੜਾਉਣ ਆਏ ਆ, ਤੇ ਇੱਧਰ ਸਿੰਘ ਚੱਲੇ ਆ ਦੋ, ਇੱਕ ਆ ਖੜੇ ਆਪਣੇ ਸਿੰਘ ਸਾਹਿਬ ਤੇ ਇੱਕ ਉੱਧਰ ਲੱਭੋ ਬਾਈ ਖੜਾ ਵਾ। ਤੇ ਬਾਈ ਜੀ ਕਹਿੰਦੇ ਬਹੁਤ ਖੁਸ਼ੀ ਆ ਸਾਨੂੰ ਵੀ ਬਾਬੇ ਨਾਨਕ ਦੀ ਧਰਤੀ ਤੇ ਜਾ ਰਹੇ ਆ, ਗੁਰੂਆਂ ਪੀਰਾਂ ਦੀ ਧਰਤੀ ਤੇ ਚੱਲੇ ਆ ਭਰਾ ਦਰਸ਼ਨ ਕਰਨ। ਤੇ ਜੇ ਕਦੇ ਆ ਬਾਰਡਰ ਖੁੱਲ੍ਹ ਜੇ ਤਾਂ ਫਿਰ ਤਾਂ ਤੁਸੀਂ ਵੀ ਦੱਸਿਓ ਭਰਾ ਕਮੈਂਟ ਕਰਕੇ ਵੀ ਖੁੱਲ੍ਹਣੇ ਚਾਹੀਦੇ ਆ ਬਾਰਡਰ ਕਿ ਨਹੀਂ। ਕਿੱਥੇ ਹੈ ਨਾ ਵੀ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ ਯਾਰ ਅੱਗੇ, ਵੀ ਪੰਜਾਬ ਤੇ ਪਾਕਿਸਤਾਨ ਸਾਰਾ ਇਕੱਠਾ ਹੀ ਹੁੰਦਾ ਸੀਗਾ ਕਿਤੇ। ਜੇ ਹੁਣ ਵੀ ਇਹ ਕਿਤੇ ਉਹੀ ਚੀਜ਼ ਹੋ ਜੇ, ਤੁਸੀਂ ਚਾਹੁੰਦੇ ਆ ਵੀ ਇਹ ਚੀਜ਼ ਇਕੱਠੀ ਹੋ ਜੇ ਹਨਾ? ਵੀ ਆਪਣੇ ਵਾਸਤੇ ਚੱਲ ਹੁਣ ਵੀ ਹੋ ਗਿਆ ਵੀ ਵੀਜ਼ਾ ਲੈਣਾ ਪੈਂਦਾ ਜਾਂ ਵੀ ਐਂਟਰੀ ਲੈਣੀ ਪੈਂਦੀ ਆ ਕੁਛ ਵੀ ਹਨਾ, ਵੀ ਆ ਸਾਰੇ ਭਰਾ ਖੜੇ ਆ ਲਾਈਨਾਂ ਵਿੱਚ, ਵੀ ਕੀ ਇਹੋ ਜਿਹਾ ਹਨਾ ਸਿਸਟਮ ਚੱਲ ਪਿਆ ਜਿਹੜਾ ਵੀ ਵੀ ਐਂਟਰੀ ਲੈਣੀ ਪੈਂਦੀ ਆ ਤੇ ਵੀਜ਼ਾ ਲੈਣਾ ਪੈਂਦਾ ਵਾ। ਇਹ ਚੀਜ਼ਾਂ ਯਾਰ ਖਤਮ ਚਾਹੀਦੀਆਂ ਵਾ। ਤੇ ਜਿਹੜਾ ਉਹਦੇ ਕਹਿਣ ਵਾਂਗੂ ਵੀ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਸਾਈਕਲ ਵੀ ਸਿੱਧਾ ਯਾਰ ਕਿਤੇ ਵਾਟ ਵੀ ਕਿਤੇ ਕਿੰਨੀ ਗਾ ਹਨਾ, ਵੀ ਜਾਣੇ ਚਾਹੀਦਾ ਸਭ ਕੁਛ ਉੱਧਰ। ਅਸੀਂ ਵੀ ਵੇਖਦੇ ਹਾਂ ਵੀ ਬਣਾਉਂਦੇ ਹਾਂ ਪ੍ਰੋਗਰਾਮ, ਜ਼ਰੂਰ ਦਰਸ਼ਨ ਕਰਨ ਜਾਵਾਂਗੇ ਕਰਤਾਰਪੁਰ ਸਾਹਿਬ ਦੇ ਤੇ ਨਨਕਾਣਾ ਸਾਹਿਬ ਦੇ ਵੀ ਜ਼ਰੂਰ, ਵੀ ਜੇ ਸਾਨੂੰ ਵੀ ਐਂਟਰੀ ਮਿਲਦੀ ਹੋਈ ਤਾਂ ਅਸੀਂ ਜ਼ਰੂਰ ਜਾਵਾਂਗੇ। ਇੱਧਰ ਭਰਾ ਖੜੇ ਆ ਜਾਣ ਵਾਸਤੇ, ਤਿਆਰੀ ਆ ਪੂਰੀ ਤੇ ਕਰ ਰਹੇ ਆ ਆਪਣੇ ਡਾਕੂਮੈਂਟ ਤਿਆਰ, ਦੇਖਦੇ ਆ।
ਹੈ ਲੱਭੋ ਓਏ, ਕਿੱਦਾਂ ਦਾ ਫੀਲ ਹੋ ਰਿਹਾ ਵਾ?
ਬਾਈ ਬਹੁਤ ਵਧੀਆ, ਬਹੁਤ ਵਧੀਆ।
ਧੰਨ ਧੰਨ ਹੋਈ ਜਾਂਦੀ ਕਿ।
ਹਾਂ, ਲਓ ਵੀ ਚੱਲੇ ਆ ਖਾਲਸਾ ਜੀ ਦਰਸ਼ਨ ਕਰਨ ਚੱਲੇ ਆ ਭਰਾ ਸਿੰਘ ਦੋਨੇ, ਤੇ ਕਹਿੰਦੇ ਮਨ ਬਹੁਤ ਖੁਸ਼ ਹੋ ਰਿਹਾ ਵਾ।
ਵਧੀਆ ਮਹਾਰਾਜ ਦੀ ਕਿਰਪਾ।
ਤੇ ਸਾਡਾ ਵੀ ਜੀ ਦਾ ਕਰਦਾ ਵਾ, ਵਾੜੇ ਤੋਂ ਹੈਗੀ ਆ ਤੇਈ ਕੁ ਕਿਲੋਮੀਟਰ ਹੀ, ਜੀ ਦਾ ਕਰਦਾ ਤੁਹਾਡੇ ਨਾਲ ਹੀ ਚੱਲ ਵੜ ਗਏ। ਬਸ ਫਰਕ ਇੰਨਾ ਕੀ ਪੈ ਗਿਆ ਵਾ ਪੰਜਾਬ ਤੇ ਉਹਦੇ ਕਹਿਣ ਨੂੰ ਲਾਹੌਰ ਦੇ ਵਿਚਕਾਰ ਵੀ ਉਹਦੇ ਕਹਿਣ ਨੂੰ ਬਸ ਐਂਟਰੀ ਲੈਣੀ ਪੈਂਦੀ ਹੈ। ਹਾਂ, ਨਹੀਂ ਤਾਂ ਜੀ ਤਾਂ ਕਰਦਾ ਹੀ ਕਿ ਨਾਲ ਆਪਾਂ ਬੱਸ ਤੇ ਬਹਿ ਕੇ ਅਸੀਂ ਵੀ ਨਾਲ ਹੀ ਚਲੇ ਜਾਈਏ।
ਹਾਂ।
ਅੱਠ ਕੇ ਨੌ ਭਾਸ਼ਾ ਬੋਲ ਲੈਂਦਾ।
ਲਓ ਜੀ ਭਰਾ ਚੱਲੇ ਸੀਗੇ, ਭਰਾਵਾਂ ਨੂੰ ਆਏ ਸੀਗੇ ਚੜਾਉਣ। ਚਲੋ ਕੋਈ ਨਾ, ਵਾਹਿਗੁਰੂ ਮਿਹਰ ਕਰੇ ਤੇ ਕਰਾਂਗੇ ਅਸੀਂ ਵੀ ਦਰਸ਼ਨ ਨਨਕਾਣਾ ਸਾਹਿਬ ਦੇ, ਬਾਬੇ ਨਾਨਕ ਦੀ ਧਰਤੀ ਤੇ।
ਕਿਰਪਾ ਕਰੇ।
ਚਲੋ ਠੀਕ ਆ ਨਾ ਜੀ, ਓਕੇ ਜੀ। ਫਤਿਹ। ਲਓ ਜੀ ਚੱਲੇ, ਚਲੋ ਠੀਕ ਹੈ ਜੀ ਹਨਾ, ਕੋਈ ਨਾ ਵਾਹ ਮਿਲਦੇ ਕਰੋ ਕਰੇ ਦਰਸ਼ਨ। ਚੱਲੇ ਸੀਗੇ ਸਿੰਘ ਸਾਹਿਬ, ਸਾਡਾ ਵੀ ਜੀ ਤਾਂ ਕਰਦਾ ਵਾ ਨਾਲ ਜਾਣ ਨੂੰ, ਨਾਲ ਹੀ ਚਲੇ ਜਾਈਏ ਹਨਾ।
ਚਲੋ ਜੀ, ਵਾਹਿਗੁਰੂ ਫਤਿਹ ਜੀ, ਵਾਹਿਗੁਰੂ।
ਚਲ ਆਇਆ ਆਪਾਂ ਚਲੇ ਜਾਂਦੇ ਅੰਦਰ ਹੀ।
ਚੱਲ ਚੱਲ ਤੁਰੇ ਜਾਣੇ ਚੱਲ ਲੰਘ ਲੰਘ।
ਲਓ ਜੀ ਭਰਾ ਚੱਲੇ ਆ ਦਰਸ਼ਨ ਕਰਨ, ਸਾਡਾ ਵੀ ਜੀ ਤਾਂ ਕਰਦਾ ਵੀ ਨਾਲ ਹੀ ਆ ਵੜੀਏ, ਤੇ ਵਾਟ ਵੀ ਕੋਈ ਨਹੀਂ ਹੈਗੀ ਕਿ ਪੰਦਰਾਂ ਵੀਹਾਂ ਮਿੰਟਾਂ ਦਾ ਰਸਤਾ ਹੈਗਾ ਵਾ। ਲਓ ਜੀ ਅਸੀਂ ਮੁੜ ਪਏ ਸੀਗੇ ਪਿੰਡ ਨੂੰ, ਤੇ ਜੇ ਆਪਣਾ ਬਲੌਗ ਵਧੀਆ ਲੱਗਾ ਤੇ ਸ਼ੇਅਰ ਕਰ ਦਿਓ, ਤੇ ਪੂਰੀ ਵੀਡੀਓ ਆਪਣੀ YouTube channel ਦੇ ਉੱਤੇ ਆ, ਜਰੂਰ ਜਾ ਕੇ ਦੇਖਿਓ ਜੀ।